Here is a traitor walking right by. Hello, brother. My traitor friend. Surrender, surrender. Don't worry, you'll come back. Surrender, surrender.
लेकिन कल सांसद को गद्दार इसलिए कहा क्योंकि वो सिख थे। ये सिखों का अपमान था, ये गुरुओं का अपमान था।
ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ?
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਪਿਛਲੇ ਕੁਝ ਕੁ ਸਾਲਾਂ ਤੋਂ ਇੰਡੀਆ 'ਚ ਗੱਦਾਰ ਤੇ ਦੇਸ਼ ਦੋਹੀ ਦੇ ਸ਼ਬਦ ਬੜੇ ਫੇਮਸ ਹੋ ਗਏ ਨੇ। ਪਹਿਲਾਂ ਇੰਡੀਆ 'ਚ ਕੇਵਲ ਪੜ੍ਹਾਈ ਦੇ ਸਰਟੀਫਿਕੇਟ ਮਿਲਦੇ ਸੀ, ਪਰ ਅੱਜ ਕੱਲ੍ਹ ਗੱਦਾਰ ਤੇ ਦੇਸ਼ ਭਗਤੀ ਦੇ ਸਰਟੀਫਿਕੇਟ ਮਿਲਣੇ ਸ਼ੁਰੂ ਹੋ ਗਏ ਨੇ। ਤੇ ਇਹ ਸਰਟੀਫਿਕੇਟ ਲੈਣ ਲਈ ਤੁਹਾਨੂੰ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ। ਬਸ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਬੀਜੇਪੀ ਦੇ ਜੇ ਹੱਕ 'ਚ ਬੋਲਦੇ ਹੋ ਤਾਂ ਤੁਹਾਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮਿਲ ਜਾਏਗਾ, ਤੇ ਜੇ ਤੁਸੀਂ ਬੀਜੇਪੀ ਦੇ ਅਗੇਂਸਟ ਬੋਲਦੇ ਹੋ ਤਾਂ ਤੁਹਾਨੂੰ ਗੱਦਾਰ ਦਾ ਸਰਟੀਫਿਕੇਟ ਮਿਲ ਜਾਏਗਾ। ਹੁਣ ਅਸਲ 'ਚ ਦੇਸ਼ ਦਾ ਗੱਦਾਰ ਤਾਂ ਉਹ ਹੋਣਾ ਚਾਹੀਦਾ ਹੈ ਜਿਹੜਾ ਦੇਸ਼ 'ਚ ਡਿਵੈਲਪਮੈਂਟ ਦੀ ਗੱਲ ਨਹੀਂ ਕਰਦਾ, ਇੱਥੋਂ ਦੇ ਹੈਲਥ ਸਿਸਟਮ, ਐਜੂਕੇਸ਼ਨ ਸਿਸਟਮ ਨੂੰ ਠੀਕ ਨਹੀਂ ਕਰਨਾ ਚਾਹੁੰਦਾ, ਜਿੰਨਾ ਟੈਕਸ ਮਿਡਲ ਕਲਾਸ ਤੋਂ ਲਿਆ ਜਾ ਰਿਹਾ ਹੈ ਕਿ ਉਨੀਆਂ ਫੈਸਿਲਿਟੀਆਂ ਉਹਨਾਂ ਨੂੰ ਮਿਲਦੀਆਂ ਪਈਆਂ ਨੇ, ਕਿਹੜੀਆਂ ਸਰਕਾਰ ਗਲਤ ਪਾਲਿਸੀਆਂ ਲੈ ਕੇ ਆਉਂਦੀ ਪਈ ਹੈ, ਇਹਨਾਂ ਚੀਜ਼ਾਂ ਤੇ ਗੱਲ ਹੋਣੀ ਚਾਹੀਦੀ ਹੈ। ਤੇ ਜੇ ਸਰਕਾਰ ਇਹਨਾਂ ਚੀਜ਼ਾਂ ਤੇ ਜਵਾਬ ਨਹੀਂ ਦਿੰਦੀ ਤਾਂ ਉਹ ਸਰਕਾਰ ਗੱਦਾਰ ਹੋਣੀ ਚਾਹੀਦੀ ਆ। ਹੁਣ ਮੈਂ ਇੱਥੇ ਰਾਹੁਲ ਗਾਂਧੀ ਦਾ ਪੱਖ ਨਹੀਂ ਲੈ ਰਿਹਾ, ਇਹ ਸਾਰੇ ਗੱਦਾਰ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਂਗਰਸ ਨੇ ਆਪਣੇ ਟਾਈਮ ਕਿੰਨੇ ਘੁਟਾਲੇ ਕੀਤੇ। ਉੱਨੀ ਸੌ ਚੁਰਾਸੀ 'ਚ ਜੋ ਸਿੱਖਾਂ ਨਾਲ ਹੋਇਆ ਉਹ ਸਿੱਖ ਕਦੀ ਨਹੀਂ ਭੁੱਲ ਸਕਦੇ। ਪਰ ਗੱਲ ਇਹ ਵੀ ਹੈ ਕਿ ਕਿਸੇ ਦੀ ਸਟੇਟਮੈਂਟ ਨੂੰ ਕਿਵੇਂ ਗਲਤ ਵਿਖਾ ਕੇ ਉਹਦੇ ਉੱਤੇ ਧਰਮ ਦੀ ਰਾਜਨੀਤੀ ਖੇਡੀ ਜਾ ਰਹੀ ਹੈ, ਉਹ ਵੀ ਇੱਕ ਗਲਤ ਚੀਜ਼ ਹੈ। ਰਾਹੁਲ ਗਾਂਧੀ ਨੇ ਰਵਨੀਤ ਬਿੱਟੂ ਨੂੰ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਣ ਲਈ ਗੱਦਾਰ ਕਿਹਾ, ਪਰ ਆਪਣੇ ਪ੍ਰਧਾਨ ਮੰਤਰੀ ਕਹਿਣ ਦੇ ਨੇ ਕਿ ਰਾਹੁਲ ਗਾਂਧੀ ਨੇ ਸਿੱਖਾਂ ਨੂੰ ਟਾਰਗੇਟ ਕੀਤਾ, ਸਿੱਖਾਂ ਨੂੰ ਗੱਦਾਰ ਕਿਹਾ। ਹੁਣ ਪਹਿਲੀ ਚੀਜ਼ ਤਾਂ ਰਾਹੁਲ ਗਾਂਧੀ ਨੇ ਸਿੱਖਾਂ ਨੂੰ ਗੱਦਾਰ ਨਹੀਂ ਕਿਹਾ, ਤੇ ਦੂਜੀ ਚੀਜ਼ ਜਿਹੜੇ ਸਿੱਖ ਹੈਗੇ ਨਾ ਉਹ ਰਵਨੀਤ ਬਿੱਟੂ ਨੂੰ ਵੈਸੇ ਹੀ ਗੱਦਾਰ ਮੰਨਦੇ ਨੇ, ਭਾਵੇਂ ਉਹਨੇ ਆਪਦੇ ਸਿਰ ਤੇ ਪੱਗ ਸਜਾਈ ਹੁੰਦੀ ਜਾਂ ਨਾ ਸਜਾਈ ਹੁੰਦੀ, ਕਿਉਂਕਿ ਪੱਗ 'ਚ ਸਿਰ ਫਸਾਉਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਤੇ ਰਵਨੀਤ ਬਿੱਟੂ ਉਸੇ ਬੇਅੰਤ ਸਿੰਘ ਦਾ ਪੋਤਰਾ ਹੈ ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸੀ। ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਪੰਜਾਬ 'ਚ ਕਿੰਨੇ ਹੀ ਬੇਗੁਨਾਹ ਸਿੱਖਾਂ ਨੂੰ ਮਾਰਿਆ ਗਿਆ ਤੇ ਬੇਅੰਤ ਸਿੰਘ ਨੇ ਖੁਦ ਇਹ ਕਾਰਵਾਈ ਕਰਨ ਦੇ ਆਰਡਰ ਦਿੱਤੇ ਸੀ। ਬੇਅੰਤ ਸਿੰਘ ਨੇ ਡੀਜੀਪੀ ਕੇਪੀਐਸ ਗਿੱਲ ਨੂੰ ਇਹ ਫ੍ਰੀ ਹੈਂਡ ਦਿੱਤੀ ਸੀ ਕਿ ਪੰਜਾਬ 'ਚ ਜਿੰਨੇ ਵੀ ਖਾਲਿਸਤਾਨੀ ਸਮਰਥਕ ਨਾ, ਉਹਨਾਂ ਸਾਰਿਆਂ ਨੂੰ ਸਿੱਧਾ ਖਤਮ ਕੀਤਾ ਜਾਵੇ, ਨਾ ਕੋਈ ਗ੍ਰਿਫਤਾਰੀ, ਨਾ ਕੋਈ ਕੇਸ, ਸਿੱਧਾ ਐਨਕਾਊਂਟਰ। ਤੇ ਜੇ ਇਹਨਾਂ ਐਨਕਾਊਂਟਰਾਂ ਦੇ ਵਿੱਚ ਕੋਈ ਬੇਗੁਨਾਹ ਲੋਕ ਵੀ ਮਾਰੇ ਗਏ ਨਾ, ਤਾਂ ਇਸ ਚੀਜ਼ ਨੂੰ ਲੈ ਕੇ ਕਦੀ ਵੀ ਕੇਪੀਐਸ ਗਿੱਲ ਨੂੰ ਕੋਈ ਸਵਾਲ ਨਹੀਂ ਪੁੱਛਿਆ ਜਾਏਗਾ। ਇਹ ਸਭ ਖੁੱਲ੍ਹੀ ਛੂਟ ਕਰਕੇ ਉਸ ਟਾਈਮ ਕੇਪੀਐਸ ਗਿੱਲ ਨੇ ਹਜ਼ਾਰਾਂ ਫੇਕ ਐਨਕਾਊਂਟਰ ਕੀਤੇ, ਕਿੰਨੇ ਬੇਗੁਨਾਹ ਨੌਜਵਾਨਾਂ ਨੂੰ ਬਿਨਾਂ ਕਿਸੇ ਸ਼ੱਕ ਦੇ ਸਿਰਫ ਖਾਲਿਸਤਾਨੀ ਸਮਰਥਕ ਕਹਿ ਕੇ ਮਾਰ ਦਿੱਤਾ ਗਿਆ, ਤੇ ਕਿੰਨੇ ਪਰਿਵਾਰਾਂ ਨੂੰ ਉਹਨਾਂ ਦੇ ਪੁੱਤਾਂ ਦੀਆਂ, ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਲਾਸ਼ਾਂ ਤੱਕ ਨਹੀਂ ਨਸੀਬ ਹੋਈਆਂ। ਤੇ ਇਹ ਰਵਨੀਤ ਬਿੱਟੂ ਉਸੇ ਬੇਅੰਤ ਸਿੰਘ ਦਾ ਪੋਤਾ ਹੈ। ਤੇ ਵੱਡੀ ਗੱਲ ਇਹ ਵੇਖੋ ਕਿ ਇਹ ਰਵਨੀਤ ਬਿੱਟੂ ਆਪਣੇ ਦਾਦੇ ਵੱਲੋਂ ਕੀਤੇ ਗਏ ਉਹਨਾਂ ਕੰਮਾਂ ਨੂੰ ਬਿਲਕੁਲ ਠੀਕ ਕਹਿੰਦਾ। ਹੁਣ ਬੀਜੇਪੀ ਵਾਲੇ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਕਾਂਗਰਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਜਾਂ ਉਸ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਹੋਇਆ ਤੇ ਜਿੰਨੇ ਵੀ ਉਹ ਫੇਕ ਐਨਕਾਊਂਟਰ ਕੀਤੇ ਗਏ, ਉਹਨਾਂ ਸਭ ਦਾ ਜ਼ਿੰਮੇਵਾਰ ਕਾਂਗਰਸ ਹੈ। ਤਾਂ ਫਿਰ ਹੁਣ ਇਹ ਬੀਜੇਪੀ ਵਾਲੇ ਉਸ ਬੇਅੰਤ ਸਿੰਘ ਦੇ ਪੋਤੇ ਨੂੰ ਆਪਣੀ ਪਾਰਟੀ 'ਚ ਕਿਉਂ ਸ਼ਾਮਲ ਕਰਦੇ ਨੇ, ਜਿਹਨੇ ਇਸ ਸਾਰੇ ਕੰਮ ਦੇ ਵਿੱਚ ਕਾਂਗਰਸ ਦਾ ਸਾਥ ਦਿੱਤਾ ਸੀ? ਜਦੋਂ ਰਵਨੀਤ ਬਿੱਟੂ ਤੁਹਾਡੀ ਪਾਰਟੀ 'ਚ ਨਹੀਂ ਸੀ ਤਾਂ ਉਦੋਂ ਰਵਨੀਤ ਬਿੱਟੂ ਵੀ ਮਾੜਾ ਸੀ, ਉਹਦਾ ਦਾਦਾ ਬੇਅੰਤ ਸਿੰਘ ਵੀ ਮਾੜਾ ਸੀ। ਪਰ ਜਦੋਂ ਅੱਜ ਉਹ ਤੁਹਾਡੀ ਪਾਰਟੀ 'ਚ ਆ, ਉਦੋਂ ਰਵਨੀਤ ਬਿੱਟੂ ਵੀ ਸਹੀ ਹੋ ਗਿਆ, ਉਹਦਾ ਦਾਦਾ ਵੀ ਸਹੀ ਹੋ ਗਿਆ। ਤਾਂ ਫਿਰ ਹੁਣ ਦੱਸੋ ਅਸਲ 'ਚ ਗੱਦਾਰ ਕੌਣ ਹੈ? ਤੁਹਾਡੇ ਲਈ ਬੇਸ਼ੱਕ ਉਹ ਗੱਦਾਰ ਨਾ ਹੋਣ, ਪਰ ਸਿੱਖਾਂ ਲਈ ਹਮੇਸ਼ਾ ਰਵਨੀਤ ਬਿੱਟੂ ਤੇ ਉਹਦਾ ਪਰਿਵਾਰ ਗੱਦਾਰ ਨਹੀਂ, ਮਹਾਂ ਗੱਦਾਰ ਰਹੇਗਾ। ਤੇ ਹੁਣ ਮੋਦੀ ਨੂੰ ਸਿੱਖਾਂ ਦੀ ਫਿਕਰ ਹੋਣ ਲੱਗ ਪਈ, ਪਰ ਜਦੋਂ ਇੱਕ ਸਾਲ ਤੱਕ ਸਿੱਖ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਸਨ ਤਾਂ ਉਦੋਂ ਮੋਦੀ ਨੂੰ ਸਿੱਖਾਂ ਦੀ ਫਿਕਰ ਨਹੀਂ ਹੋਈ। ਕਿਉਂ ਉਦੋਂ ਸਿੱਖ ਕਿਸਾਨਾਂ ਨੂੰ ਦਿੱਲੀ 'ਚ ਆਉਣ ਤੋਂ ਰੋਕਣ ਲਈ ਉਹਨਾਂ ਤੇ ਡਾਂਗਾਂ ਵਰ੍ਹਾਈਆਂ ਗਈਆਂ, ਸੜਕਾਂ ਤੇ ਕਿੱਲ ਵਿਛਾਏ ਗਏ, ਬੈਰੀਕੇਡ ਲਾਏ ਗਏ ਤੇ ਤੁਹਾਡੀ ਗੋਦੀ ਮੀਡੀਆ ਨੇ ਸਿੱਖ ਕਿਸਾਨਾਂ ਨੂੰ ਗੱਦਾਰ ਛੱਡੋ ਪਾਕਿਸਤਾਨੀ ਤੱਕ ਕਹਿ ਦਿੱਤਾ ਸੀ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਤੱਕ ਮੋਦੀ ਨੇ ਕੋਈ ਜਵਾਬ ਨਹੀਂ ਦਿੱਤਾ। ਚਲੋ ਇਹਨਾਂ ਸਾਰੀਆਂ ਗੱਲਾਂ ਨੂੰ ਛੱਡਦੇ ਹਾਂ, ਆਪਾਂ ਉੱਨੀ ਸੌ ਚੁਰਾਸੀ ਤੇ ਆਉਂਦੇ ਹਾਂ, ਜਿਸ ਚੀਜ਼ ਨੂੰ ਲੈ ਕੇ ਹਮੇਸ਼ਾ ਕਾਂਗਰਸ ਨੂੰ ਕ੍ਰਿਟੀਸਾਈਜ਼ ਕੀਤਾ ਗਿਆ ਤੇ ਬੀਜੇਪੀ ਨੇ ਆਪਣਾ ਸੱਚ ਕਦੇ ਬਾਹਰ ਨਹੀਂ ਆਉਣ ਦਿੱਤਾ। ਜਿਹੜਾ ਲਾਲ ਕਿਸ਼ਨ ਅਡਵਾਨੀ ਬੀਜੇਪੀ ਦਾ ਮੰਤਰੀ ਸੀ, ਇਹਨੇ ਉਸ ਟਾਈਮ ਸੜਕਾਂ ਤੇ ਜਲੂਸ ਕੱਢਿਆ ਸੀ ਕਿ ਹਰਿਮੰਦਰ ਸਾਹਿਬ ਤੇ ਫੌਜ ਭੇਜ ਕੇ ਹਮਲਾ ਕਰਨਾ ਚਾਹੀਦਾ ਤੇ ਉੱਥੇ ਜਿਹੜੇ ਸਿੱਖ ਹੈਗੇ ਨੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ। ਤਾਂ ਇਹ ਗੱਲਾਂ ਕਹਿਣ ਵਾਲਾ ਤੇ ਇਹ ਜਲੂਸ ਕੱਢਣ ਵਾਲਾ ਮੰਤਰੀ ਬੀਜੇਪੀ ਦਾ ਹੀ ਸੀ। ਤੇ ਆਹ ਵਿਅਕਤੀ ਨਾਨਾ ਜੀ ਦੇਸ਼ਮੁਖ, ਜਿਹੜਾ ਆਰਐਸਐਸ ਦਾ ਨੇਤਾ ਸੀ, ਜਿਸ ਆਰਐਸਐਸ ਦੀ ਆਈਡੀਓਲੋਜੀ ਤੇ ਤੁਹਾਡੀ ਬੀਜੇਪੀ ਸਰਕਾਰ ਚੱਲਦੀ ਆ, ਇਹਨੇ ਆਪਣੇ ਇੱਕ ਲੇਖ ਵਿੱਚ ਲਿਖਿਆ ਸੀ ਕਿ ਜਿਹੜਾ ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਤੇ ਫੌਜੀ ਕਾਰਵਾਈ ਕਰਵਾਈ ਹੈ, ਉੱਥੇ ਹਮਲਾ ਕਰਵਾਇਆ, ਉਹ ਬਿਲਕੁਲ ਸਹੀ ਕੀਤਾ। ਤਾਂ ਇਹ ਲੋਕ ਤਾਂ ਤੁਹਾਡੀ ਬੀਜੇਪੀ ਤੇ ਆਰਐਸਐਸ 'ਚ ਸ਼ਾਮਲ ਸੀ। ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਦੀ ਬਿਆਨ ਦਿਓਗੇ ਕਿ ਜਿਨ੍ਹਾਂ ਨੇ ਉਸ ਕਤਲੇਆਮ ਦਾ ਸਮਰਥਨ ਕੀਤਾ ਉਹ ਸਭ ਲੋਕਾਂ ਨੇ ਗਲਤ ਕੀਤਾ ਸੀ? ਤੁਸੀਂ ਕਦੀ ਇੱਦਾਂ ਦਾ ਬਿਆਨ ਨਹੀਂ ਦੋਗੇ, ਕਿਉਂਕਿ ਤੁਹਾਡੀ ਰਾਜਨੀਤੀ ਸਿਰਫ ਧਰਮ ਦੀ ਆਈਡੀਓਲੋਜੀ ਤੇ ਚੱਲਦੀ ਹੈ ਤੇ ਤੁਸੀਂ ਪੂਰੇ ਦੇਸ਼ 'ਚ ਤਾਂ ਸੈੱਟ ਕਰ ਚੁੱਕੇ ਹੋ ਕਿ ਬੀਜੇਪੀ ਨੂੰ ਗਲਤ ਬੋਲਣਾ ਮਤਲਬ ਦੇਸ਼ ਨੂੰ ਗਲਤ ਬੋਲਣਾ। ਤੇ ਹੁਣ ਤੁਸੀਂ ਇਹ ਪੰਜਾਬ 'ਚ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ, ਕਿਉਂਕਿ ਤੁਹਾਨੂੰ ਪਤਾ ਜੇ ਪੰਜਾਬ 'ਚ ਸਰਕਾਰ ਬਣਾਉਣੀ ਹੈ ਤਾਂ ਸਿੱਖਾਂ ਨੂੰ ਆਪਣੇ ਹੱਕ 'ਚ ਕਰਨਾ ਪੈਣਾ। ਪਰ ਇੱਕ ਗੱਲ ਯਾਦ ਰੱਖਿਓ ਕਿ ਸਿੱਖ ਇੰਨੇ ਮੂਰਖ ਨਹੀਂ, ਉਹਨਾਂ ਨੂੰ ਤੁਹਾਡੇ ਸਾਰੇ ਤੌਰ ਤਰੀਕਿਆਂ ਦਾ ਪਤਾ ਹੈ ਕਿ ਕਿਵੇਂ ਤੁਸੀਂ ਧਰਮ ਦੇ ਨਾਮ ਤੇ ਰਾਜਨੀਤੀ ਖੇਡਦੇ ਹੋ।